ਜਿਹੜਾ ਤੁਸੀਂ ਸਾਰੇ ਜਾਣਦੇ ਹੋ ਕਿਥੇ ਜ਼ਹਿਰੀਲੀ ਸ਼ਰਾਬ ਪੀਂਦ ਕੇ ਕਾਫੀ ਮੌਤਾਂ ਹੋਈਆਂ ਨੇ ਨਾਲਵਾਲੇ ਪਿੰਡਾਂ ਦੇ ਵਿੱਚ ਵੀ ਦੇਖੋ ਇਹ ਜਿਹੜਾ ਸਿਲਸਿਲਾ ਹੈ ਇਹ ਹਾਜ਼ਰ ਦਾ ਨਹੀਂ ਹੈ ਸਰਕਾਰ ਕੋਈ ਵੀ ਹੋਵੇ ਪ੍ਰਸ਼ਾਸਨ ਕਿਸੇ ਦਾ ਵੀ ਹੋਵੇ ਉਸਿਆਰਪੁਰ ਦੇ ਵਿੱਚ ਵੀ ਕਾਫੀ ਪਹਿਲਾਂ ਹੋਇਆ ਸੀ ਉਸ ਤੋਂ ਬਾਅਦ ਪ੍ਰਸ਼ਾਸਨ ਨੇ ਕਿਹਾ ਸਰਕਾਰ ਨੇ ਕਿਹਾ ਕਿ ਇਸ ਚੀਜ਼ ਤੇ ਅਸੀ ਰੋਕ ਲਗਾ ਦਿੱਤੀ 2020 ਦੇ ਵਿੱਚ ਤਰਨਤਾਰਨ ਅੰਮ੍ਰਿਤਸਰ ਤੇ ਬਟਾਲਾ ਦੇ ਵਿੱਚ ਅਫੀ ਸੰਖਿਆ ਦੇ ਸਪੀਚ ਲੋਕ ਮਰ ਗਏ ਸੀਗੇ ਕਈ ਵਿਅਕਤੀਆਂ ਦੀਆਂ ਅੱਖਾਂ ਦੀਆਂ ਰੋਸ਼ਨੀਆਂ ਚਲੀਆਂ ਗਈਆਂ ਸ ਪਰਮਾਨੈਂਟ ਮੌਤ ਵੀ ਹੋਈ ਰੋਸ਼ਨੀ ਵੀ ਗਈ ਉਦੋਂ ਕਾਂਗਰਸ ਦੀ ਸਰਕਾਰ ਸੀ 2020 ਵੀ ਕਰ ਰਹੀ ਸੀ ਰਾਜਨੀਤੀ ਉਦੋਂ ਵੀ ਹੋਈ ਰਾਜਨੀਤੀ ਉਦੋਂ ਵੀ ਹੋਈ ਤੇ ਰਾਜਨੀਤੀ ਹੀ ਚੱਲਦੀ ਆ ਰਹੀ ਹੈ ਸਾਡੀ ਸਰਕਾਰ ਆਊਗੀ ਤੇ ਕਰ ਦੇਵਾਂਗੇ ਸਾਡੀ ਸਰਕਾਰ ਆਊਗੀ ਉਹ ਕਰ ਦੇਵਾਂਗੇ ਪਿਛਲੇ ਸਾਲ ਦੇਖੋ ਮਾਰਚ ਮਹੀਨੇ ਦੇ ਵਿੱਚ ਸੰਗਰੂਰ ਦੇ ਵਿੱਚ ਬਹੁਤ ਸਾਰੇ ਲੋਕਾਂ ਦੀ ਮੌਤ ਹੋਈ ਜੈ ਰੀਲੀ ਸ਼ਰਾਬ ਕਰਕੇ ਇਹ ਸਾਡਾ ਅੰਮ੍ਰਿਤਸਰ ਜ਼ਿਲ੍ਹਾ ਹੈ ਦੇਖੋ ਦੁਬਾਰਾ ਇਧਰ 2020 ਦੇ ਵਿੱਚ ਅੰਮ੍ਰਿਤਸਰ ਤਰਨਤਾਰਨ ਪਟਿਆਲਾ 24 ਮਾਰਚ ਦੇ ਵਿੱਚ ਸੰਗਰੂਰ ਤਾਂ ਹੁਣ ਫਿਰ ਦੇਖੋ ਅੰਮ੍ਰਿਤਸਰ ਜ਼ਿਲ੍ਹਾ ਹਲਕਾ ਪਾਵਨ ਮਜੀਠਾ ਹੈ ਕੋਈ ਵੀ ਹਲਕਾ ਹੋਵੇਗੀ ਇਹਦੇ ਵਿੱਚ ਮੈਂ ਇਹੀ ਕਹਾਂਗਾ ਜਿਦੋਂ ਮੈਂ ਆਮ ਆਦਮੀ ਪਾਰਟੀ ਜੁਆਇਨ ਕੀਤਾ ਸੀ 2021 ਦੇ ਵਿੱਚ ਉਦੋਂ ਸਾਰੇ ਲੋਕਾਂ ਨੂੰ ਇਹ ਉਮੀਦ ਹੋ ਗਈ ਸੀ ਕਿ ਦੁਬਾਰਾ ਇਸ ਤਰ੍ਹਾਂ ਦਾ ਕੁਝ ਹੋਣਾ ਨਹੀਂ ਸਿੱਧ ਰਖੇ ਹੋ ਗਏ ਜੋ ਪਿਛਲਾ ਸੈਸ਼ਨ ਸਤੰਬਰ ਮਹੀਨੇ ਦੇ ਵਿੱਚ ਹੋਇਆ ਸੀ ਉਹਦੇ ਵਿੱਚ ਮਾਨਯੋਗ ਸਪੀਕਰ ਸਾਹਿਬ ਨੇ ਵਿਧਾਨ ਸਭਾ ਦੇ ਵਿੱਚ ਮੈਨੂੰ ਪੁੱਛਿਆ ਸੀ ਕਿ ਮੈਂ ਸਪਸ਼ਟ ਕਿਹਾ ਸੀ ਕਿ ਸਰਕਾਰ ਤਾਂ ਮਾਫੀਆ ਵਾਲੇ ਚਲਾਉਂਦੇ ਨੇ ਸਰਕਾਰਾਂ ਬਦਲਦੀਆਂ ਨੇ ਲੇਕਿਨ ਸਰਕਾਰਾਂ ਚਲਾਉਣ ਦੀ ਜ਼ਿੰਮੇਵਾਰੀ ਕਿਹਨਾਂ ਦੀ ਹੁੰਦੀ ਹੈ माफिया दूंगी सब तो अहम गल मैं ये कह देखो जदों कोई भी सरकार बनती है तो संविधान है बाबा साहब भूमराव अम्बेदकर लेके आया हूँ दो हजार दो हजार बई जदों साकार बनी सी उसी देख सकते हो एक सौ तेरह नंबर सवाल है जी एक सौ तेरह नंबर सवाल ਇਹ 2022 ਬਜਟ ਸੈਸ਼ਨ ਦਾ ਹੈ। ਇਹਦਾ આજ ਤੱਕ ਜਵਾਬ ਨਹੀਂ ਆਇਆ। ਰੋਕਦਾ ਕੌਣ ਹੈ ਕਿਸੇ ਤੁਸੀਂ? ਜਵਾਬ ਸਵਾਲ ਮੇਰਾ ਕਿਸੇ ਦਾ। ਕੀ ਸਾਲ 2020 ਦੇ ਵਿੱਚ ਅੰਮ੍ਰਿਤਸਰ, ਕਰਨਤਾਰਨ ਅਤੇ ਬਟਾਲਾ ਵਿੱਚ ਜ਼ਹਿਰੀਲੀ ਸ਼ਰਾਬ ਪੀਣ ਕਰਕੇ ਜੋ ਮੌਤਾਂ ਹੋਈਆਂ ਸਨ ਅਤੇ ਜਨਦਿਆਂ ਅੱਖਾਂ ਦੀਆਂ ਰੋਸ਼ਟੀਆਂ ਚੱਲੀਆਂ ਗਈਆਂ ਸਨ। ਕੀ ਉਸ ਸੰਬੰਧ ਵਿੱਚ ਸਰਕਾਰ ਵੱਲੋਂ ਕੋਈ ਕਾਰਵਾਈ ਕੀਤੀ ਗਈ ਹੈ? ਜੇਕਰ ਹਾਂ ਤਾਂ ਉਸ ਦੇ ਵੇਰਵੇ ਦਿੱਤੇ ਜਾਣ। ਇਹਦੇ ਵਿੱਚ ਕੋਈ ਵੱਡੀ ਗਲਤੀ ਹੈ ਨਹੀਂ ਜੀ ਪੰਜਾਬ ਵਿਧਾਨ ਸਭਾ ਦੇ ਮੇਰਾ ਸਵਾਲ ਜੀ 2022 ਦਾ 2025 ਆ ਰਿਹਾ ਰੋਕਦਾ ਕੌਣ ਹੈ આજ ਤੱਕ ਇਹਦਾ ਜਵਾਬ ਨਹੀਂ ਆਇਆ ਕਿਉਂ ਮਾਫੀਆ ਦਾ ਜੋਰ ਹੈ ਨਹੀਂ ਰੋਕਦਾ ਮਾਫੀਆ ਹੈ ਇਹਦਾ ਜਵਾਬ ਨਹੀਂ ਦੇਣਾ ਹੈ ਸੰਵਿਧਾਨ ਦੇ ਵਿੱਚ ਕਾਨੂੰਨ ਹੈ ਕਿ ਕੋਈ ਵੀ ਸਵਾਲ ਜੇਕਰ ਵਿਧਾਨ ਸਭਾ ਦੇ ਵਿੱਚ ਕੀਤਾ ਜਾਂਦਾ ਹੈ ਤਾਂ ਉਹਦਾ ਜਵਾਬ ਦੇਣਾ ਜ਼ਰੂਰੀ ਹੈ ਜੋ ਪ੍ਰਸ਼ਾਸਨ ਹੈ ਵਿਧਾਨ ਸਭਾ ਦੇ ਪ੍ਰਤੀ ਉੱਤਰਦਾਇਕ ਹੈ ਉਹਦੀ ਜਮਵਾਰੀ ਬੰਦੀ ਵਿਧਾਨ ਸਭਾ ਦੇ ਕੋਲ ਹੈ ਸੰਵਿਧਾਨ ਹੈ ਲੇਕਿਨ ਜੇਕਰ ਤੁਸੀਂ ਜਵਾਬ ਹੀ ਨਹੀਂ ਦੇ ਰਹੇ ਹੋ ਵਿਧਾਨ ਸਭਾ ਨੂੰ ਸਵਾਲ ਪਾਵੇਂ ਮੇਰਾ ਹੈ ਲੇਕਿਨ ਜਵਾਬ ਤਾਂ ਵਿਧਾਨ ਸਭਾ ਨੂੰ ਦੇਣਾ ਹੈ ਵਿਧਾਨ ਸਭਾ ਦੇ ਵਿੱਚ ਜਾ ਕੇ ਤੁਸੀਂ ਦੋ ਇਹ ਪ੍ਰਸ਼ਾਸਨ ਦੀ ਸਰਕਾਰ ਦੀ ਜਮਵਾਰੀ ਹੈ ਕੀ ਕਹਿਣਾ ਚਾਹੁੰਦੇ ਕਿ ਸਰਕਾਰ ਜਿਹੜੀ ਮੈਂ ਦੇਖੋ ਮੇਰੀ ਗੱਲ ਤਾਂ ਸੁਣੋ ਮਾਫੀਆ ਕੋਲ ਡਾ ਲੀ ਜੀ ਜੀ ਮੈਂ ਸਪਸ਼ਟ ਕਿਹਾ ਜੀ 4 ਸਤੰਬਰ 2024 ਨੂੰ ਜਦੋਂ ਸਪੀਕਰ ਸਾਹਿਬ ਨੇ ਮੈਨੂੰ ਪੁੱਛਿਆ ਕਿ ਸੇ ਥਾਣੇਦਾਰ ਦੀ ਗਲਤੀ ਸੀ ਜੀ ਫਰੀਦਕੋਟ ਦੀ ਗਲਤੀ ਸੀ ਉਹਨਾਂ ਨੇ ਆਪਣੇ ਹਲਕੇ ਦੀ ਗਲਤੀ ਸੀ ਤਾਂ ਮੈਂ ਸਪਸ਼ਟ ਉਹਨਾਂ ਨੂੰ ਕਿਹਾ ਕਿ ਮਾਫੀਆ ਚਾਹੇ ਲੈਂਡ ਮਾਫੀਆ ਹੈ ਸੈਂਡ ਮਾਫੀਆ ਹੈ ਲਿਕਰ ਮਾਫੀਆ ਹੈ ਡਰੱਗ ਮਾਫੀਆ ਹੈ ਇਹ ਮਾਫੀਆ ਹੀ ਸਰਕਾਰਾਂ ਨੂੰ ਚਲਾਉਂਦਾ ਹੈ ਤੇ ਚਲਾਉਂਦਾ ਆ ਰਿਹਾ ਹੈ ਉਸੇ ਕੜੀ ਦੇ ਵਿੱਚ ਇਹ ਮਾਫੀਆ ਨੇ ਰੋਕਿਆ ਹੋਇਆ ਹੈ ਜੀ ਇਸ ਚੀਜ਼ ਨੂੰ ਮਾਫੀਆ ਨੇ ਰੋਕਿਆ ਹੋਇਆ ਕੀ ਲੱਗਦਾ ਹੋਣੀ ਜੇਕਰ ਮੰਨ ਲਓ ਅਸੀਂ ਵਿਧਾਨ ਸਭਾ ਦੇ ਵਿੱਚ ਸਵਾਲ ਕਰਦੇ ਹਾਂ ਇਹ ਸਵਾਲ ਦਾ ਜਵਾਬ ਸਰਕਾਰ ਵੱਲੋਂ ਵਿਧਾਨ ਸਭਾ ਨੂੰ ਜਾਣਾ ਹੁੰਦਾ ਹੈ। ਵਿਧਾਨ ਸਭਾ ਦੇ ਵਿੱਚ ਇਹਦਾ ਜਵਾਬ ਹੋਣਾ। ਲੇਕਿਨ ਅੱਜ ਤੱਕ ਨਹੀਂ ਆਇਆ ਦੇਖੋ 113 ਨੰਬਰ ਸਵਾਲ। ਨੰਬਰ ਸੇਮ ਹੁੰਦਾ ਹੈ 113 ਹੈ। ਤੇ ਪੂਰੇ 5 ਸਾਲ 1 2 3 4 ਕਰਕੇ ਜੋ ਸਵਾਲ ਜਾਂਦੇ ਨੇ ਨੰਬਰਿੰਗ ਹੈ। ਇਹ ਤਾਂ ਕਿਤਾਬ ਦੇ ਵਿੱਚ ਫੋਟੋਸਟੇਟ ਕਾਪੀ ਤੁਹਾਨੂੰ ਲੈਂਦੀ। ਕਿਤਾਬ ਤੋਂ ਵੱਡੀ ਹੈ। ਤੇ ਲੇਕਿਨ ਦੇਖੋ ਇਹਦਾ ਜਵਾਬ ਅੱਜ ਤੱਕ ਨਹੀਂ ਆਇਆ। ਮੇਰਾ ਸਵਾਲ ਹੈ 113 ਨੰਬਰ ਸਵਾਲ। ਉਹ ਮੈਂ बार-बार ਪੁੱਛਦਾ ਕਿ ਜਵਾਬ ਕਿਉਂ ਨਹੀਂ ਆਉਂਦਾ। ਜਦੋਂ 2024 ਦੇ ਵਿੱਚ ਸੰਗਰੂਰ ਦੇ ਵਿੱਚ ਜ਼ਹਿਰੀਲੀ ਸ਼ਰਾਬ ਕਰਕੇ ਮੌਤਾ ਹੋਈਆਂ ਇਸਗੀਆਂ ਉਦੋਂ ਵੀ ਮੈਂ ਕਿਹਾ ਕਿ ਮੈਨੂੰ ਮੇਰੇ ਪੁਰਾਣੇ ਸਵਾਲ ਦਾ ਹੀ ਜਵਾਬ ਦੇ ਦਿਓ ਜਵਾਬ ਆ ਜਾਵੇ ਇਸ ਤਰ੍ਹਾਂ ਦੀ ਕੋਈ ਘਟਨਾ ਨਹੀਂ ਹੋਊਗੀ ਜਕਰ ਜਵਾਬ ਆ ਇਹ ਮਾਫੀਆ ਰੁਕਦਾ ਸਸਨ ਤੇ ਮਾਫੀਆ ਦਾ ਅਧਿਕਾਰ ਹੈ ਦੂਸਰੀ ਗੱਲ ਜਿਹੜੀ ਪੁਲਿਸ ਹੈ ਖਾਸ ਕਰਕੇ ਮੈਂ ਇੱਥੇ ਦੀ ਗੱਲ ਕਰਾਂਗਾ ਜ਼ਿਲ੍ਹਾ ਅੰਮ੍ਰਿਤਸਰ ਹੈ ਜੋ ਸਾਡੀ ਮੁਕਾਮੀ ਪੁਲਿਸ ਹੈ ਲੋਕਲ ਪੁਲਿਸ ਹੈ ਇਹ ਵੀ ਮਾਫੀਆ ਵਾਲੇ ਚਲਾ ਰਹੇ ਮਾਫੀਆ ਦਾ ਆਧਿਪਤ્ય ਹੈ ਜੀ ਇਸ ਪੁਲਿਸ ਦਾ ਟ੍ਰਾਂਸਫਰ ਕੇਸ ਦੀ ਕਿੱਥੇ ਕਰਨੀ ਹੈ ਕਿਹੜਾ ਐਸਐਸਓ ਕਿੱਥੇ ਲੱਗਣਾ ਹੈ ਕਿਹੜਾ ਡੀਐਸਪੀ ਕਿੱਥੇ ਲੱਗਣਾ ਹੈ ਸਰਾਬ ਮਾਫੀਆ ਤੈਅ ਕਰਦਾ ਹੈ ਜੀ ਲੈਂਡ ਮਾਫੀਆ ਤੈਅ ਕਰਦਾ ਹੈ ਮਾਫੀਆ ਤੈਅ ਕਰਦਾ ਤੇ ਪੁਲਿਸ ਦੀ ਮਲੀ ਭੁਗਤ ਦੇ ਨਾਲ ਇਹ ਸਾਰਾ ਕੰਮ ਹੈ ਪੁਲਿਸ ਦੀ ਮੈਂ ਸਪਸ਼ਟ ਕਹਾਂਗਾ ਜੋ ਅੰਮ੍ਰਿਤਸਰ ਖਾਸ ਕਰਕੇ ਦੇਹਾਤ ਦਾ ਏਰੀਆ ਹੈ ਤੇ ਜੋ ਇਥੇ ਦੀ ਪੁਲਿਸ ਹੈ ਉਹ ਮਾਫੀਆ ਦੇ ਅੰਡਰ ਕੰਮ ਕਰਦੇ ਸੀ ਤੁਸੀਂ ਦੇਖੋਗੇ ਇੱਕ ਵਾਰੀ ਅੰਮ੍ਰਿਤਸਰ ਦੇ ਵਿੱਚ ਇੱਕ ਬਹੁਤ ਵੱਡੇ ਪੈਲੇਸ ਦੇ ਵਿੱਚ ਬਟਾਲਾ ਰੋਡ ਤੇ ਹੀ ਫਾਇਰਿੰਗ ਹੋਈ ਸੀ ਰਾਤ ਦੇ ਟਾਈਮ ਕਿਸੇ ਐਨਆਰ ਆਈ ਦਾ ਚੱਲ ਰਿਹਾ ਸੀ ਦੋ ਗਰੁੱਪਾਂ ਦੀ ਲੜਾਈ ਸੀ ਆਪਸ ਦੇ ਵਿੱਚ ਦੋ ਗਰੁੱਪਾਂ ਦੀ ਲੜਾਈ ਤੇ 1.5 200 ਰਾਉਂਡ ਗੋਲੀਆਂ ਚਲਾਈਆਂ ਗਈਆਂ ਕਿਉਂ ਸ਼ਰਾਬ ਦਾ ਹੀ ਜੋੜ ਹੈ ਨਹੀਂ ਕੁਝ ਵੀ ਨਹੀਂ ਹੋਇਆ ਹਰ ਵਿਅਕਤੀ ਉਦੋਂ ਵੀ ਕੈਪਟਨ ਸਾਹਿਬ ਸੀਗੇ ਉਹ ਕਰਨ ਤਰਨ ਪੁਲਿਸ ਲਾਈਨ ਦੇ ਵਿੱਚ 2020 ਦੇ ਵਿੱਚ ਆਏ ਕੁਝ ਪੈਸੇ ਵੰਡ ਕੇ ਚਲੇ ਗਏ ਮੁਆਵਜ਼ਾ ਦੇ ਰੂਪ ਦੇ ਵਿੱਚ ਜਾਂ ਉਹਨਾਂ ਨੇ ਕਈ ਐਲਾਨ ਇਸ ਤਰ੍ਹਾਂ ਦੇ ਕੀਤੇ ਕਈ ਲੋਕਾਂ ਨੂੰ ਸਸਪੈਂਡ ਕੀਤਾ ਗਿਆ ਉਹਨਾਂ ਨੂੰ ਦੇਖੋ ਅੱਜ ਜਾ ਕੇ ਸਾਰੇ ਚੰਗੇ ਚੰਗੇ ਪੋਸਟ ਤੇ ਲੱਗੇ ਹੋਣਗੇ ਜੀ ਜਦੋਂ ਔਖੇ ਪਰੋਖੇ ਕੀਤਾ ਜਾਂਦਾ ਹੈ ਮੀਡੀਆ ਨੂੰ ਦਿਖਾਉਣ ਵਾਸਤੇ ਲੋਕਾਂ ਨੂੰ ਦਿਖਾਉਣ ਵਾਸਤੇ ਕਿ ਫਲਾਣੇ ਨੂੰ ਸਸਪੈਂਡ ਕਰ ਦਿੱਤਾ ਗਿਆ ਫਲਾਣੇ ਨੂੰ ਡਿਸਮਿਸ ਕਰ ਦਿੱਤਾ ਗਿਆ ਲੇਕਿਨ ਸਾਲ ਬਾਅਦ ਉਹਨਾਂ ਦੇ ਬਾਰੇ ਜਾ ਕੇ ਪਤਾ ਕਰੋ ਫਿਰ ਦੁਬਾਰਾ وہی ਲੋਕ ਉੱਥੇ ਹੀ ਜਾ ਕੇ ਲੱਗ ਜਾਂਦੇ ਨੇ ਜੀ ਮੇਰਾ ਇੱਕ ਹੁਣਾ ਹੈ ਕਿ ਇਸ ਚੀਜ਼ ਨੂੰ ਰਾਜਨੀਤਿਕ ਰੰਗਤ ਨਾ ਦੇ ਕੇ ਖੋਸ਼ ਕਰਵਾਈ ਕਰਨੀ ਚਾਹੀਦੀ ਹੈ ਮੈਂ ਹੁਣ ਦੇਖੋ ਵਿਧਾਨ ਸਭਾ ਦੇ ਵਿੱਚ ਲਿਖਾਂਗਾ ਮਾਨਯੋਗ ਸਪੀਕਰ ਸਾਹਿਬ ਨੂੰ ਕਿ ਇਸ ਮੁੱਦੇ ਦੇ ਉੱਤੇ ਪੰਜਾਬ ਵਿਧਾਨ ਸਭਾ ਦੇ ਵਿੱਚ ਬਹਿਸ ਹੋਣੀ ਚਾਹੀਦੀ ਹੈ 2020 ਤੋਂ ਲੈ ਕੇ 2024 ਸੰਗਰੂਰ ਤੇ ਇਹ ਜਿਹੜਾ ਅੰਮ੍ਰਿਤਸਰ ਦਾ ਜ਼ਹਿਰੀਲੇ ਕਾਂਡ ਦਾ ਜਿਹੜਾ ਹੋਇਆ ਹੈ ਇਹਦੇ ਉੱਤੇ ਮੈਂ ਅੱਜ ਹੀ ਚਿੱਠੀ ਲਿਖਾਂਗਾ ਮਾਨਯੋਗ ਸਪੀਕਰ ਸਾਹਿਬ ਨੂੰ ਕਿ ਇਹਦੇ ਉੱਤੇ ਬਹਿਸ ਹੋਣੀ ਚਾਹੀਦੀ ਹੈ ਤੇ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋਣਾ ਚਾਹੀਦਾ ਹੈ ਕਿ ਇਹ ਮਾਫੀਆ ਹੈ ਕੌਣ ਜੀ माफिया तो है ना अगर मौत हो रही है माफिया है तो माफिया सामने आना चाहिए है जी इस चीज वास्ते क्यों क्योंकि हर सरकार जो हुंदी है वो विधानसभा के प्रति उत्तरदाई हुंदी है सर ਤੁਹਾਡੇ ਮਤਾਬਿਕ ਜਿਹੜੇ ਹੋਂ ਡੀਐਸਪੀ ਤੇ ਐਸਐਚਓ ਦਾ ਮੈਂ ਦੇਖੋ ਡੀਐਸਪੀ ਮੈਂ ਮਾਨਜੋਗ ਡੀਜੀਪੀ ਸਾਹਿਬ ਦੇ ਨਾਲ ਗੱਲ ਕੀਤੀ ਹੈ ਔਰ ਮੈਂ ਹਮੇਸ਼ਾ ਕਰਦਾ ਹਾਂ ਜੇ ਦੋ ਵੀ ਕੋਈ ਇਸ ਤਰ੍ਹਾਂ ਦੀ ਘਟਨਾ ਹੁੰਦੀ ਹੈ ਜਾਂ ਕੁਝ ਹੁੰਦਾ ਹੈ ਤਾਂ ਮੈਂ ਕਰਦਾ ਹਾਂ ਚੰਗੇ ਅਫਸਰ ਨੇ ਸਾਡੇ ਡੀਜੀਪੀ ਸਾਹਿਬ ਕੇ ਕੇਵਲ ਡੀਐਸਪੀ ਤੇ ਐਸਐਚਓ ਤੇ ਗੱਲ ਸੁਟਕੇ ਨਹੀਂ ਹੁੰਦਾ ਹੈ ਜੀ ਡੀਆਈਜੀ ਤੱਕ ਕਰਵਾਈ ਕਿਉਂ ਨਹੀਂ ਹੋ ਰਹੀ ਹੈ ਜੀ ਉਹੀ ਡੀਆਈਜੀ ਇਥੇ ਐਸਐਸਪੀ ਸਾਹਿਬ ਹੀ ਇਥੇ ਜਾ ਕੇ ਲੱਗ ਗਿਆ ਜੀ ਉਹ ਕਰ ਕੀ ਰਿਹਾ ਹੈ ਜੀ ਕਰ ਕੀ ਰਿਹਾ ਹੈ ਜੀ ਤੁਸੀਂ ਸਵੇਰ ਤੋਂ ਸ਼ਾਮ ਤੱਕ ਜਾ ਕੇ ਡੀਆਈਜੀ ਦੇ ਦਫ਼ਤਰ ਦੇ ਵਿੱਚ ਜਾ ਕੇ ਦੇਖੋ ਐਸਐਸਪੀ ਦਾ ਦਫ਼ਤਰ ਰਾਜਨੀਤੀ ਦਾ ਅਖਾੜਾ ਬਣਿਆ ਹੋਇਆ ਹੈ ਜੀ ਤਾਂ ਸਿਰਫ ਡੀਐਸਪੀ ਤੇ ਐਸਐਚਓ ਤੇ ਗੱਲ ਨਹੀਂ ਸੁਣਨਾ ਚਾਹੀਦਾ ਹੈ ਤੇ ਥਾਣੇਦਾਰ ਦੇ ਕੋਲ ਸਰ ਗੁਰਜੀਤ ਹੋਸ਼ ਕਰਵਾਈ ਹੋਣੀ ਚਾਹੀਦੀ ਗੁਰਜੀਤ ਹੋਜਣਾ ਜਿਹਨੇ ਕੱਲ ਗਿਆ ਸੀ ਕਿ ਜਿਹੜਾ ਆਪਣਾ ਹੌਲ ਦਾ ਤੋਂ ਲੈ ਕੇ ਡੀਜੀਪੀ ਤੱਕ ਮਹੀਨਾ ਜਾਦਾ ਨਹੀਂ ਮਹੀਨਾ ਜਾਦਾ ਨਹੀਂ ਮੇਰੀ ਗੱਲ ਸੁਣੋ ਸਾਡੇ ਡੀਜੀਪੀ ਸਾਹਿਬ ਬਹੁਤ ਚੰਗੇ ਅਫਸਰ ਨੇ ਜੀ ਔਰ ਅਸੀਂ ਉਹਨਾਂ ਦੇ ਨਾਲ ਕੰਮ ਵੀ ਕੀਤਾ ਦੇਖੋ ਖਾਸ ਕਰਕੇ ਜਦੋਂ ਮੈਂ ਨੌਕਰੀ ਛੱਡੀ ਸੀ ਤਾਂ ਮੇਰੇ ਡਾਇਰੈਕਟ ਮਤਲਬ ਰਿਪੋਰਟਿੰਗ ਅਫਸਰ ਵਹੀ ਸੀਗੇ ਜਿਨ੍ਹਾਂ ਨੂੰ ਮੈਂ ਰਿਪੋਰਟ ਕਰਦਾ ਸੀ ਜੀ ਲੇਕਿਨ ਹੁੰਦਾ ਕਿ ਹੈ ਜਦੋਂ ਕੋਈ ਵੀ ਦਫ਼ਤਰ ਰਾਜਨੀਤੀ ਦਾ ਅਖਾੜਾ ਬਣ ਜਾਂਦਾ ਹੈ ਤੁਸੀਂ ਜਿਸ ਦਫ਼ਤਰ ਇਥੇ ਦਾ ਥਾਣਿਆਂ ਦੇ ਵਿੱਚ ਜਾਓ ਥਾਣੇ ਵੀ ਰਾਜਨੀਤੀ ਦਾ ਅਖਾੜਾ ਬਣੇ ਹੋਏ ਨੇ ਐਸਐਸਪੀ ਦਫ਼ਤਰ ਤੁਸੀਂ ਚਲੇ ਜਾਓ ਉਹ ਰਾਜਨੀਤੀ ਦਾ ਅਖਾੜਾ ਡੀਆਈਜੀ ਆਈਜੀ ਦਾ ਦਫ਼ਤਰ ਜਾ ਕੇ ਦੇਖੋ ਰਾਜਨੀਤੀ ਦਾ ਅਖਾੜਾ ਠੀਕ ਹੈ ਔਜਲਾ ਸਾਹਿਬ ਨੇ ਜੋ ਗੱਲ ਕੀਤੀ ਹੈ

2020 ਦੇ ਵਿੱਚ ਭਗਵੰਤ ਮਾਨ ਸਾਹਿਬ ਕਹਿ ਰਹੇ ਸੀਗੇ ਕਿ ਕੈਪਟਨ ਸਾਹਿਬ ਦੇ ਖਿਲਾਫ ਤੁਸੀਂ ਮਰਡਰ ਦਾ ਮੁਕਦਮਾ ਦਰਜ ਕਰੋ ਕਾਗਜ਼ ਮੇਰੇ ਕੋਲ ਹੈ ਜੀ ਉਹਨਾਂ ਦਾ ਬਿਆਨ ਦੇਖੋ ਸੋਸ਼ਲ ਮੀਡੀਆ ਤੇ ਕਿ ਮੁਕਦਮਾ ਦਰਜ ਹੋਣਾ ਚਾਹੀਦਾ ਹੈ ਕੈਪਟਨ ਅਮੇਂਦਰ ਸਿੰਘ ਦੇ ਖਿਲਾਫ ਤਾਂ ਹੁਣ ਤਾਂ ਤੁਹਾਡੀ ਸਰਕਾਰ ਹੈ ਨਾ ਜੀ ਆਪਣੀ ਜ਼ੁਬਾਨ ਤੇ ਹੀ ਤੁਸੀਂ ਆ ਜਾਓ ਆਪਣੀ ਜ਼ੁਬਾਨ ਤੇ ਹੀ ਤੁਸੀਂ ਕੰਪਲੇਂਟਸ ਕਰੋ ਉਸ ਚੀਜ਼ ਦੀ ਜੋ ਦੋਸ਼ੀ ਹਨ ਉਹਦੇ ਖਿਲਾਫ ਕਾਰਵਾਈ ਕਰੋ ਮੈਂ ਕਹੀ ਕਹਾਂਗਾ ਸਰਕਾਰ ਫੇਲ ਹੈ ਸਾਡੀ ਆਪਣੀ ਸਰਕਾਰ ਜਦੋਂ ਕੇਜਰੀਵਾਲ ਸਾਹਿਬ ਆਏ ਸਨ ਮੇਰੀ ਜੁਆਇਨਿੰਗ ਹੋਈ ਸੀ ਉਦੋਂ ਸਾਰੇ ਪੰਜਾਬ ਨੂੰ ਅੰਮ੍ਰਿਤਸਰ ਨਹੀਂ ਸਾਰੇ ਪੰਜਾਬ ਨੂੰ ਪਤਾ ਲੱਗਿਆ ਸੀ ਕਿ ਹੁਣ ਇਹ ਸਭ ਕਾਰੋਬਾਰ ਨਹੀਂ ਚੱਲ ਰਹਾ ਹੈ ਉਹਨਾਂ ਨੇ ਆਪ ਕਿਹਾ ਸੀ ਕਿ ਮਾਫੀਆ ਕੌਣ ਹੈ ਤੇ ਕੁਮਰ ਵਿਜੇ ਪ੍ਰਤਾਪ ਸਿੰਘ ਦੇ ਕੋਲ ਲਿਸਟ ਹੈ ਜੀ ਸਾਡੇ ਕੋਲ ਕੁਮਰ ਵਿਜੇ ਪ੍ਰਤਾਪ ਇੱਕ ਜਾਬਾਦ ਪੁਲਿਸ ਅਫਸਰ ਹੈ ਠੀਕ ਹੈ ਅੱਜ ਦੇਖੋ ਮੈਂ ਜਦੋਂ ਵੇਖਦਾ ਹਾਂ ਕਿ ਸਾਡੀ ਪਾਰਟੀ ਦੇ ਵਿੱਚ ਸਾਡੀ ਸਰਕਾਰ ਦੇ ਵਿੱਚ ਮਾਫੀਆ ਵਾਲੇ ਜਾ ਕੇ ਮੈਂ ਤਾਂ ਬਹੁਤ ਸਾਈਡ ਦੇ ਵਿੱਚ ਹੋ ਜਾਂਦਾ ਹਾਂ ਹਰ ਮਾਫੀਆ ਸਾਡੀ ਪਾਰਟੀ ਦਾ ਹਿੱਸਾ ਬਣ ਗਿਆ ਹੈ ਹਰ ਮਾਫੀਆ ਗੈਂਗਸਟਰ ਸਾਡੀ ਸਰਕਾਰ ਦਾ ਹਿੱਸਾ ਸਾਡੀ ਪਾਰਟੀ ਦਾ ਸਾਨੂੰ शर्मिंदगी भी आती है अफसोस भी होंगे है कि असी भी उस पार्टी के उसका एक तरीके कहो सरकार हिस्सा नहीं हाँ लेकिन सरकार तो साड़ी पार्टी का ही है ना तो जो माफिया है वो, वो देखो उना देखो सिक्योरिटी कमांडो उन्होंने चल रहे हैं चाहे शराब माफिया है लैंड माफिया है जो कोई व्यक्ति आज सेफ नहीं है सेफ नहीं रह गया है इस करके मैं विधानसभा बुलाया जाए और पूरा ਇਸ ਕੋਈ ਟਾਈਮ ਲਿਮਿਟ ਨਾ ਹੋਵੇ ਜੋ ਜਿੰਨਾ ਬੋਲਣਾ ਚਾਹੇ ਉਹਨੂੰ ਬੋਲਣ ਦਿੱਤਾ ਜਾਵੇ ਔਰ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਇਸ ਮਾਫੀਆ ਨੂੰ ਸਾਹਮਣੇ ਲਿਆਂਦਾ ਜਾਵੇ ਦੁੱਧ ਮੈਂ ਇਹ ਕਿਹਾ ਸੀ 4 ਸਤੰਬਰ 2024 ਨੂੰ 6-8 ਮਹੀਨਾ ਹੋਇਆ ਜੀ ਤੁਸੀਂ ਸੈਸ਼ਨ ਇੱਕ ਦਿਨ ਦਾ ਰੱਖੋ ਐਸੇ ਮੁੱਦੇ ਤੇ ਮਾਫੀਆ ਦੋ ਚਾਹੇ ਕੋਈ ਵੀ ਮਾਫੀਆ ਕਿਉਂ ਨਾ ਹੋਵੇ ਇਸ ਮੁੱਦੇ ਤੇ ਫਿਰ ਮੈਂ ਦੁਬਾਰਾ ਮੰਗ ਕਰਾਂਗਾ ਰਾਜਨੀਤੀ ਨਹੀਂ ਹੋਣੀ ਚਾਹੀਦੀ ਹੈ ਔਰ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਸਰ ਪੁਲਿਸ ਅਫਸਰ ਜਿਹੜੇ ਆ ਸਸਪੈਂਡ ਕੀਤੇ ਗਏ ਆ ਦੇਖੋ ਮੈਂ ਉਹ ਦੋ ਬੰਤੇ ਕੀਤੇ ਗਏ ਸੀ ਤੁਸੀਂ ਮੇਰੀ ਗੱਲ ਸੁਣੋ ਮੈਨੂੰ ਚਾਹੀਦਾ ਵਾ ਇਸ ਮੁੱਦੇ ਦੇ ਅਸਤੀਫਾ ਦੇਣਾ ਸਰਕਾਰ ਦੀ ਚਾਹੀਦਾ ਹੈ ਅਸਤੀਫਾ ਤਾਂ ਦੇਖੋ ਅੱਜ ਅਸਤੀਫਾ ਦਿਲਵਾ ਦਿਓ ਦੇਖੋ ਇਹ ਅਸਤੀਫਾ ਦੇਣਾ ਕੋਈ ਹੱਲ ਨਹੀਂ ਹੈ ਅਸਤੀਫਾ ਤਾਂ ਤੁਰੰਤ ਦੇ ਦੇਣਾ ਚਾਹੀਦਾ ਸੌਂਡ ਤੇ ਹੁੰਦਾ ਹੈ ਅਸੀਂ ਇਸ ਅਸਤੀਫੇ ਦੀ ਮੰਗ ਨਹੀਂ ਕਰਦੇ ਹਾਂ ਜੀ ਇਸ ਤਿਫਾ ਦਾ ਮੋਰਲ ਗਰਾਉਂਡ ਤੇ ਹੁੰਦਾ ਹੈ ਤੇ ਜੇਕਰ ਮੋਰਲ ਮੋਰਲ ਗਰਾਉਂਡ ਹੁੰਦਾ ਤਾਂ ਤੁਰੰਤ ਇਸਤਫਾ ਦੇਣਾ ਚਾਹੀਦਾ ਸੀ ਆਪਣੇ ਆਪ ਹੋਣਾ ਚਾਹੀਦਾ ਸੀ ਉਹਦੀ ਅਸੀਂ ਮੰਗ ਨਹੀਂ ਕਰਦੇ ਅਸੀਂ ਤਾਂ ਮਾਫੀਆ ਨੂੰ ਉਜਾਗਰ ਕਰਨਾ ਚਾਹੁੰਦੇ ਹਾਂ ਕਿ ਉਹ ਮਾਫੀਆ ਕੌਣ ਹੈ ਹੁਸਿਆਰਪੁਰ ਦੇ ਵਿੱਚ ਫਾਂ ਮਨ ਲਓ ਸਰਕਾਰ ਕਿਸੇ ਦੀ ਵੀ ਹੋਵੇ 2020 ਦਾ ਤਾਂ ਮੈਂ ਤੁਹਾਨੂੰ ਦਿਖਾ ਰਿਹਾ ਨਾ ਮੇਰਾ ਪ੍ਰਸ਼ਨ ਹੈ 2020 ਦਾ ਸਾਡੀ ਸਰਕਾਰ 2000 ਮਤਲਬ 21 ਦੇ ਵਿੱਚ ਮੈਂ ਜੁਆਇਨ ਕੀਤਾ ਸੀ 22 ਦੇ ਵਿੱਚ ਸਰਕਾਰ ਬਣੀ ਸੀ 2020 ਦਾ ਆਕੜਾ ਮੈਨੂੰ ਨਹੀਂ ਮਿਲ ਰਿਹਾ ਕਿਉਂ ਨਹੀਂ ਮਿਲ ਰਿਹਾ ਜੀ ਉਹ ਲੋਕ ਕਿੱਥੇ ਗਏ ਜੀ ਜਿਨ੍ਹਾਂ ਦੇ ਖਿਲਾਫ ਮੁਕਦਮੇ ਦਰਜ ਹੋਏ ਹੁਣ ਵੀ ਮੈਨੂੰ ਸੁਣਨ ਦੇ ਵਿੱਚ ਆਇਆ ਹੈ ਅੱਜ ਅਖਬਾਰ ਦੇ ਵਿੱਚ ਆਇਆ ਹੈ ਕਿ ਮੁਕਦਮਾ ਦਰਜ ਹੋ ਗਿਆ ਹੈ ਜੀ ਫਲਾਣੇ ਫਲਾਣੇ ਲੋਕਾਂ ਤੇ ਤੇ 6 ਮਹੀਨੇ ਬਾਅਦ ਤੁਸੀਂ ਦੇਖਣਾ ਉਹੀ ਲੋਕ ਇਹੀ ਕਾਰੋਬਾਰ ਕਰਨਗੇ ਜੀ ਸਾਰਾ ਕੁਝ ਦੇਖੋ ਤੇ ਮਾਫੀਆ ਦਾ ਜ਼ੋਰ ਹੈ ਤੇ ਇਸ ਦੇ ਉੱਤੇ ਵਿਧਾਨ ਸਭਾ ਦੇ ਵਿੱਚ ਜ਼ੋਰਦਾਰ ਬਹਿਸ ਹੋਣੀ ਚਾਹੀਦੀ ਹੈ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਤਾਂ ਜੋ ਇਹ ਕਦੋਂ ਤੱਕ ਸਿਲਸਿਲਾ ਚੱਲਦਾ ਰਹੇਗਾ ਜੀ ਅੱਜ ਮੈਨੂੰ ਦੇਖੋ ਮੈਂ ਦੇਖੋ ਥੋੜਾ ਸਾ ਹੈਜੀਟੇਟ ਕਰਦਾ ਸੀ ਕਿ ਮੈਂ ਨਹੀਂ ਆਉਣਾ ਚਾਹੁੰਦਾ ਸੀ ਲੇਕਿਨ ਲੋਕਾਂ ਦਾ ਫੋਨ ਮੈਨੂੰ ਬਾਰ ਬਾਰ ਆਉਂਦਾ ਸੀ ਦੇਖੋ ਇਹ ਸੰਤ ਬਾਬਾ ਮਲਕੀ ਤਨਾਤ ਜੀ ਜੋ ਤੁੰਨਾ ਸਾਹਿਬ ਜੋ ਬਲਮਿਕੀ ਤਿਰਤ ਆਪਣਾ ਹੈ ਤੇ ਉੱਥੇ ਦੇ ਸਰਪ੍ਰਸਤ ਸਾਡੇ ਓਮ ਪ੍ਰਕਾਸ਼ ਗੱਬਰ ਸਾਹਿਬ ਬਾਬਾ ਜੀ ਮੈਨੂੰ ਲੈ ਕੇ ਆਏ ਕਿ ਤੁਸੀਂ ਚੱਲਣਾ ਜ਼ਰੂਰ ਹੈ ਕਿ ਦੇਖੋ ਅਸੀਂ ਆਗੇ ਕੁਝ ਕਰ ਨਹੀਂ ਸਕਦੇ ਅਸੀਂ ਆਗੇ ਕੁਝ ਨਹੀਂ ਕਰ ਸਕਦੇ ਨਹੀਂ ਅਸੀਂ ਰਾਜਨੀਤੀ ਕਰਨੀ ਹੈ ਇਸ ਮੁੱਦੇ ਤੇ ਬਾਬਾ ਜੀ ਲੈ ਕੇ ਆਏ ਮੈਨੂੰ ਮੈਂ ਕੋਚ ਰਿਹਾ ਸੀ ਕਿ ਮੈਂ ਮੈਂ ਜਾਣਕਾਰੀ ਲੈ ਕੇ ਮੇਰੇ ਇਸ ਸਾਰੇ ਘਟਨਾਕਰਮ ਤੇ ਮੇਰੀ ਨਜ਼ਰ ਜ਼ਰੂਰ ਸੀਗੀ ਲੇਕਿਨ ਮੈਂ ਨਹੀਂ ਚਾਹੁੰਦਾ ਸੀ ਕਿ ਮੈਂ ਜਾਵਾਂਗਾ ਤਾਂ ਲੋਕ ਕਹਣਗੇ ਕਹਣਗੇ ਕਿ ਦੇਖੋ ਜੀ ਇਹ ਵੀ ਰਾਜਨੀਤਿਕ ਕਰਨ ਵਾਸਤੇ ਆ ਗਿਆ ਲੇਕਿਨ ਬਾਬਾ ਜੀ ਨੇ ਕਿਹਾ ਕਿ ਨਹੀਂ ਚੱਲਣਾ ਜ਼ਰੂਰੀ ਹੈ ਆਪਣੇ ਲੋਕ ਨੇ ਜੀ ਆਪਣੇ ਲੋਕਾਂ ਨੂੰ ਮਿਲਣਾ ਜ਼ਰੂਰੀ ਹੈ ਤਾਂ ਮੈਂ ਆਇਆ ਠੀਕ ਹੈ ਕਿ ਨਹੀਂ ਸਰ 2020 ਦਾ ਜਿਹੜਾ ਇਨਸਾਫ ਨਹੀਂ ਹੁਣ ਤੱਕ ਮਿਲ ਸਕੇ ਆ ਤੁਸੀਂ ਆਈਪੀਐਸ ਅਫਸਰ ਹੋਏ ਕੀ ਲੱਗਦਾ ਆਉਣ ਵਾਲੇ ਸਮੇਂ 'ਚ ਜਿਹੜੇ નિર્ਦੋਸ਼ ਲੋਕ ਜਾਨਾਂ ਮੈਂ ਤਾਂ ਹੀ ਹਰਿਆਣਾ ਦੀ ਵਿਧਾਨ ਸਭਾ ਦੇ ਵਿੱਚ ਮੈਂ ਅੱਜ ਹੀ ਚਿੱਠੀ ਲਿਖਾਂਗਾ ਮਾਨਯੋਗ ਸਪੀਕਰ ਸਾਹਿਬ ਅੱਜ ਹੀ ਕਿ ਇਸ ਮੁੱਦੇ 'ਤੇ ਬਹਿਸ ਕਰਾਈ ਜਾਵੇ ਸਪੈਸ਼ਲ ਸੈਸ਼ਨ ਬੁਲਾਇਆ ਜਾਵੇ ਔਰ ਬਹਿਸ ਕਰਕੇ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੈ ਕੌਣ ਬੰਦਾ ਜੀ ਸਾਹਮਣੇ ਲਿਆਂਦਾ ਜਾਵੇ ਵਿਧਾਨ ਸਭਾ ਦੇ ਸਾਹਮਣੇ ਉਸ ਤੋਂ ਉੱਪਰ ਕੋਈ ਸੰਸਥਾ ਨਹੀਂ ਹੈ ਪੰਜਾਬ ਦੇ ਵਿੱਚ ਦੇਸ਼ ਦੇ ਵਿੱਚ ਪਾਰਲੀਮੈਂਟ ਸਭ ਤੋਂ ਵੱਡੀ ਸੰਸਥਾ ਹੁੰਦੀ ਹੈ ਤੇ ਸਟੇਟ ਦੇ ਵਿੱਚ ਵਿਧਾਨ ਸਭਾ ਉੱਥੇ ਲਿਆਂਦਾ ਜਾਵੇ ਇਹ ਹੈ ਕੌਣ ਜੀ ਇਹ ਕੌਣ ਲੋਕ ਨੇ ਜੋ ਰਾਜ ਚਲਾ ਰਹੇ ਨੇ ਮੈਂ ਉਥੇ ਕਿਹਾ ਸੀ ਕਿ ਕੇਂਦਰ ਦੀ ਸਰਕਾਰ ਹੁੰਦੀ ਹੈ ਰਾਜ ਦੀ ਸਰਕਾਰ ਹੁੰਦੀ ਹੈ ਤੇ ਕਾਰਪੋਰੇਸ਼ਨ ਪੰਚਾਇਤ ਉਹ ਵੀ ਇੱਕ ਲੋਕਲ ਗਵਰਨਮੈਂਟ ਕਿਹਾ ਜਾਂਦਾ ਹੈ ਉਹ ਵੀ ਸਰਕਾਰ ਹੁੰਦੀ ਹੈ ਉਸ ਤੋਂ ਉੱਪਰ ਮਾਫੀ ਅਧੀ ਸਰਕਾਰ ਹੁੰਦੀ ਹੈ ਤੇ ਇਹ ਸਾਰਾ ਕੁਝ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਸੱਚਾਈ ਸਾਹਮਣੇ ਲਿਆ ਜਾਵੇ ਥੈਂਕ ਯੂ ਜੀ ਸਾਹਿਬ ਵੱਲੋਂ ਜਿਹੜਾ ਹੈ ਡੀਜੀਪੀ ਸਾਹਿਬ ਵੱਲੋਂ ਕਿਹਾ ਗਿਆ ਕਿ 30 ਤਰੀਕ ਤੁਹਾਨੂੰ ਪਹਿਲਾਂ ਵੀ ਕਿਹਾ ਸੀ ਕਿ ਜਦੋਂ ਮੈਂ ਡੀਆਈਜੀ ਲੁਧਿਆਣਾ ਰਿੰਨ ਸੀਗਾ 2014 ਦਾ ਇਲੈਕਸ਼ਨ ਹੋਇਆ ਸੀ ਤੇ ਡੀਜੀਪੀ ਸਾਹਿਬ ਦਾ ਮੈਨੂੰ ਫੋਨ ਆਇਆ ਕਿ ਦੇਖੋ ਜੀ ਸਾਮ 5 ਵਜੇ ਤੱਕ ਵੱਡੇ ਰੇਂਜ ਦੇ ਵਿੱਚ ਰੇਂਜ ਦੇ ਵਿੱਚ ਤਿੰਨ ਚਾਰ ਜ਼ਿਲ੍ਹੇ ਹੁੰਦੇ ਨੇ ਕਿ ਨਸ਼ਾ ਖਤਮ ਹੋ ਜਾਣਾ ਚਾਹੀਦਾ ਹੈ ਜੀ ਮੈਂ ਪਤਾ ਕਰਾਇਆ ਤੇ ਸਾਰੇ ਅਫਸਰਾਂ ਨੂੰ ਐਸਐਸਪੀ ਡੀਆਈਜੀ ਨੂੰ ਫੋਨ ਕੀਤਾ ਸੀ ਕਿ ਸਾਮ 5 ਵਜੇ ਅਸੀਂ ਨਸ਼ਾ ਮੁਕਤ ਕਰ ਦੇਣਾ ਹੈ ਜੀ ਮੀਡੀਆ ਦੇ ਵਿੱਚ ਕਰ ਦੋਗੇ ਅਖਬਾਰ ਦੇ ਵਿੱਚ ਕਰ ਦੋਗੇ ਆਪਣੇ ਕਾਗਜ਼ਾਂ ਦੇ ਵਿੱਚ ਕਰ ਦੋਗੇ ਗਰਾਊਂਡ ਤੇ ਨਹੀਂ ਹੋਗਾ ਨਾ ਜੀ ਗਰਾਊਂਡ ਤੇ ਨਹੀਂ ਹੋਗਾ 2014 ਇਲੈਕਸ਼ਨ ਦੇ ਵਿੱਚ ਜਦੋਂ ਅਕਾਲੀ ਦਲ ਦੀ ਹਾਰ ਹੋ ਗਈ ਸੀ ਕਿ ਤੇ ਉਦੋਂ डीजीपी ने इस तरीके नाल के नाल कहया सी तो मैं यही कहंगा कि कोई भी डीजीपी राजनीति ਤੋਂ ਉੱਪਰ ਉੱਠ ਕੇ ਕੰਮ ਕਰਨਾ ਚਾਹੀਦਾ ਹੈ डीजीपी ਦਾ ਪੋਸਟ ਹੈ ਈਵਨ ਐਸਐਚਓ ਦਾ ਪੋਸਟ ਹੈ ਤੁਸੀਂ ਕਿਸੇ ਹੋਰ ਮੁਲਕ ਦੇ ਵਿੱਚ ਲੈ ਜਾਓ ਕनाडा ਅਮਰੀਕਾ ਦੀ ਅਸੀਂ ਗੱਲ ਕਰਦੇ ਹਾਂ ਉੱਥੇ ਰਾਜਨੀਤਿਕਕਰਨ ਨਹੀਂ ਹੋਇਆ ਹੈ ਕਿਸੇ ਵੀ ਪੋਸਟ ਦਾ ਕਿਸੇ ਵੀ ਪੋਜੀਸ਼ਨ ਦਾ ਸਰ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਤੇ ਉਦੋਂ ਵੀ ਇੱਕ ਨੈਸ਼ਨ ਬਣਾਇਆ ਮੈਂ ਸਾਰਾ ਕੁਝ ਤੁਹਾਨੂੰ ਬੋਲ ਗਿਆ ਜੀ ਸਾਰਾ ਕੁਝ ਬੋਲ ਗਿਆ ਜੀ ਕਾਰਨ ਦੇਖੋ ਕਲੇਮ ਕਰਨਾ ਤੇ ਸਚਾਈ ਨੂੰ ਸਾਹਮਣੇ ਲੈ ਕੇ ਆਣਾ ਕੰਮ ਕਰਨਾ ਐਡਵਰਟाइजਮੈਂਟ ਦੇਣਾ ਉਹ ਵੱਖਰੀ ਗੱਲ ਹੁੰਦੀ ਹੈ ਓਕੇ ਸਰ ਔਰ ਤਰਾਤਲ ਤੇ ਆ ਕੇ ਜਮਿਨੀ ਪੱਧਰ ਤੇ ਆ ਕੇ ਕੰਮ ਕਰਨਾ ਉਹ ਇੱਕ ਬੁੱਕਲੀ ਥੈਂਕ ਯੂ ਸਰ ਥੈਂਕ ਯੂ ਸਰ ਬਾਲੂ ਕੀ ਸਾਰਾ ਇਹ ਕਿਹੜੇ ਪਿੰਡ ਚ ਪਹੁੰਚਿਆ ਇਹ ਅਮਰਸਰ ਦਾ ਇਹ ਨਾ ਪਿੰਡ ਹੈ 341 ਕਾ ਜਿੱਥੇ ਕਿ ਇੱਕੋ ਹੀ ਪਿੰਡ ਦੇ 6 ਲੋਕਾਂ ਦੀ ਹੱਤਿਆ ਹੋਈ ਉਹ ਸਾਰੇ ਬਾਲਮੀਕੀ ਮਜਬੂ ਸਿੰਘ ਕ੍ਰਿਸ਼ਣਪਾਈ ਚਰਨ ਨੰਦ ਸਨ ਸੰਤਮਰ ਕੀ ਨਾਜੀ ਮਹਾਰਾਜ ਦੇਸੀ ਵਿਕ ਸੀਗੇ ਸਾਰੇ ਇੱਥੇ ਆਏ ਹਨ ਇਹ ਤੇ ਹਮਾਂ ਜਿਹੜੀ ਹੁੰਦੀਆਂ 24 25 ਆ ਤੇ ਗਿਣਤੀ ਚਲ ਗਈ ਹੈ ਅਲੱਗ-ਅਲੱਗ ਫਗਮਾ ਦੀ ਬੜੀ ਬਾਕੀ ਬੰਦਾ ਰਿਜਿਸਟਰ ਸਰਕਾਰ ਕੋਈ ਹੀ ਮੰਗ ਕਰਦੇ ਆ ਕਿ ਉਹਨਾਂ ਦੇ ਕਤਲ ਦਾ ਪਰਚੰਦਰ ਜੋ ਵੀ ਉਹਨਾਂ ਘਰ ਤੋਂ ਘਟਫਾਣ ਦੀ ਸੀ ਜ ਉਹ ਵੀ ਕਿਉਂਕਿ ਇਹ ਤੰਦਾ ਕਰਨ ਵਾਲੇ ਜੋ ਗੈਂਗਸਟਰਰਾ ਮਾਫੀਆ ਇਹਨਾਂ ਤੋਂ ਕਿੰਨੀ ਦੇ ਨਾਥਨਾ ਪਈ ਜਵੇ ਉਹ ਨਹੀਂ ਪੰਜਾਬ ਦੀ ਹਾਲਤ ਨਹੀਂ ਸੁਧਰ ਸਕਦੀ ਤੇ ਦੇਖੋ ਅੱਜ ਇੱਕ ਪਾਸੇ ਤੇ ਨਾਹਰਾ ਲੱਗਦਾ ਹੈਗਾ ਨਸ਼ੇ ਦੇ ਵਿਰੁੱਧ ਇੱਕ ਯੁੱਧ ਛਿੜਿਆ ਹੈ ਆਬ ਅੱਜ ਯੁੱਧ ਨਹੀਂ ਕਿਸੇ ਕੈਸਾ ਜਾ ਮਕਾਮ ਆਪਣਾ ਦਿਖਾ ਦਿੱਤਾ ਕਿ ਅੱਜ ਮੜੀਆਂ ਦੇ ਵਿੱਚ ਹਿੰਦੀਲੇ ਲੱਗੇ ਹੋਏ ਤਰੀਕੇ ਦੇ ਨਾਲ ਇੱਕ ਇੱਕ ਪਰਿਵਾਰ ਨੂੰ ਦੋ ਦੋ ਤਿੰਨ ਤਿੰਨ ਹੀ ਗਏ ਹਨ ਅਸੀਂ ਸਰਕਾਰ ਨੂੰ ਮੰਗ ਕਰਦੇ ਕਿ ਉਹਨਾਂ ਫਾਂਸੀ ਦੇ ਦਿੱਤੇ ਹੈ ਬਹੁਤ ਧੰਨਵਾਦ ਜੈ ਭਾਲ ਸਰ ਦੇਖਿਆ ਗਿਆ ਕਿ ਹੁਣ ਤੱਕ ਜਿਹੜਾ ਵਾ ਬਾਕੀ ਵੀ ਸਾਰੇ ਧਾਰਿਆਂ ਤੋਂ ਜਿਹੜੇ ਪਹੁੰਚ ਰਹੇ ਨੇ ਹਸਤੀਆਂ ਐਸਸੀ ਜਿਹੜਾ ਵਾ ਕਮਿਸ਼ਨ ਦਾ ਹਾਲੇ ਤੱਕ ਕੋਈ ਵੀ ਮੈਂਬਰ ਜਿਹੜਾ ਵਾ ਇਹਨਾਂ ਪਰਿਵਾਰਾਂ ਦਾ ਕੋਈ ਵੀ ਪਤਾ ਲੈ ਨਹੀਂ ਯਾਰ ਕਿ ਸਾਰੇ ਐਸਸੀ ਭਰਾ ਦੀ ਸਾਰੀ ਐਸਸੀ ਬਰਾ ਦਿੱਤੀ ਹੈ ਜੀ ਲੇਕਿਨ ਇਹ ਤੂੰ ਨੂੰ ਉਹਨਾਂ ਚਾਹੀਦਾ ਸੀਗਾ ਕਿਉਂਕਿ ਹੋ ਸਕਦਾ ਕੋਈ ਇੱਜ਼ਤ ਮੰਗਦਾ ਹੋਵੇ ਉਹਨੂੰ ਇੱਜ਼ਤ ਨਾ ਮਿਲੀ ਹੋਵੇ ਜਾਣਦੀ ਲੇਕਿਨ ਸੰਤ ਸਮਾਜ ਬਿਲਕੁਲ ਆਪਣੇ ਭਾਈਚਾਰੇ ਨਾਲ ਖੜਾ ਹੈ ਜੋ ਵੀ ਇਹਨਾਂ ਦੀ ਮਦਦ ਦੀ ਲੋੜ ਹੋਵੇਗੀ ਸੰਸਮਾਜ ਕਰਨ ਨੂੰ ਤਿਆਰ ਹੈ ਭਗਵਾਨ ਪਾਲਮੀ ਆਸ਼ੀਸ਼ ਤੁਨਾ ਸਾਹਿਬ ਤਨਮਨ ਤੰਦੇ ਦੇ ਨਾਲ ਸਪੋਰਟ ਕਰਦਾ ਕੀ ਲੱਗਦਾ ਕਿ 10 ਲੱਖ ਰੁਪਏ ਜਿਹੜਾ ਇਹਨਾਂ ਦਾ ਮੁਆਇਜ਼ਾ ਵਾ ਇਹਨਾਂ ਦੀਆਂ ਜ਼ਿੰਦਗੀਆਂ ਵਾਸਤੇ ਕੋ ਹੈ ਵਾ ਸਹੀ ਹੈ ਕਹਿ ਕੇ ਕੀ ਹੈ ਦੇਖੋ ਕੀ ਹੁੰਦਾ ਥੋੜੇ ਦਿਨਾਂ ਦੇ ਵਿੱਚ ਹੀ ਦਰਤਾਨ ਵਾਲੇ ਵਲੇ ਤਾਂ ਵੀ ਬਿਲਕੁਲੇ ਪੈਨੇ ਸੰਗਰੂਰ ਵਾਲੇ ਬਿਲਕੁਲੇ ਪੈਨੇ ਕਿਸੇ ਸੰਭਾਅ ਨਹੀਂ ਤੇ ਕਨੀ ਦੇ ਵਾਰੀ 2-4 ਦਿਨ ਤੱਕ ਪਤਾ ਲੱਗ ਜਾਵੇਗਾ ਮਿਲਦਾ ਜਾਂ ਨਹੀਂ ਮਿਲਦਾ ਲੇਕਿਨ ਅਸੀਂ ਤਸਤ ਲੋ ਇਹਨਾਂ ਦੀ ਹੈਲਪ ਕਰਨ ਤਿਆਰ ਹੋਵਾਂਗੇ ਧੰਨਵਾਦ ਠੀਕ